ਹੈਲੋ ਸਤਿ ਸ੍ਰੀ ਅਕਾਲ ਜੀ ਆਰਨ ਨੂੰ ਸਤਿ ਸ੍ਰੀ ਅਕਾਲ ਜੀ ਆਜੋ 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 ਜੁੜਜੋ ਜੀ ਜੁੜਜੋ ਬਾਈ ਬਿੰਨੂ ਢਿੱਲੋਂ ਅੱਜ ਨਾਲ ਤੇ ਬਾਈ ਬਾਈ ਜੀ ਤਨਮੋਲ ਹੈ ਬਾਈ ਬਲਕਾਰ ਬਲਕਾਰ ਸਿੱਧੂ ਬਲਕਾਰ ਸਿੱਧੂ ਬਾਈ ਐਂਡ ਸੁੰਦਰ ਢਿੱਲੋਂ ਐਂਡ ਮਨਜੀਤ ਸਿੱਧੂ ਮਨਜੀਤ ਸਿੰਘ ਸਿੱਧੂ ਆਰਨ ਲਾਲੀ ਲਾਲੀ ਕੀ ਬਾਤ ਹੈ ਭਈਆ ਜੀ ਕਰਦਿਆਂ ਰਾਮਪੁਰੇ ਇਲਾਕੇ ਚ ਬਾਈ ਹੁਣਾਂ ਨਾਲ ਬਾਈ ਕਰਮਜੀਤ ਤਨਮੋਲ ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ ਪਹਿਲਾਂ ਕਿਹੜਾ ਸੀ ਬਾਈ ਆਪਣਾ ਜਲਾਲ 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 ਪਹਿਲਾ ਕੰਮ ਆ ਹਾਂਜੀ ਹਾਂ ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ ਸੋ ਸਾਰੇ ਸੰਗਤ ਨੂੰ ਬੇਨਤੀ ਵੀ ਚੜ੍ਹਦੀ ਅਗਲਾ ਚ ਰੱਖੋ ਭਰਾ ਨੂੰ ਭਰਾ ਕਰਕੇ ਐਸੀ ਦੌਰਾ ਫੇਰ ਕਰਾਂਗੇ ਤੇ ਸਾਰੇ ਜਣੇ ਸਾਰੇ ਸੱਜਣ ਸਾਰੇ ਮਿੱਤਰ ਲੱਗੇ ਹੋਇਆ ਜੋਰ ਲਾਉਣ ਵੀ ਬਾਬਾ ਕਿਰਪਾ ਕਰੇ ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇਧਰਲੇ ਪਾਸੇ ਮਿਲਣਾ ਨਹੀਂ ਕਰਮੀ ਤਨ ਮੋਲ ਵਰਗਾ ਸਾਰੇ ਪਾਸੇ ਇਸ ਤਾਹੀ ਕਹਨੇ ਆ ਬਹੁਤ ਪਿਆਰ ਮਿਲਦੇ ਬਹੁਤ ਪਿਆਰ ਔਰ ਸਾਰੇ ਪਾਸੇ ਜਨੇ ਸੰਗਤ ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਬੰਦੇ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ ਇਕੱਠੇ ਇਕੱਠੇ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਭਾਈ ਗੁਰੂ ਨੇ ਨਮਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਮਾਜ਼ੋ ਤੇ ਐਨ ਚੜ੍ਹਦੀਆਂ ਕਲਾ ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ ਪਰ ਐਡੀ ਗੱਲ ਆ ਵੀ ਬਾਹ ਬਾਈ ਦੀ ਜਦੋਂ ਮਰਜੀ ਬਾਹ ਫੜ ਲਓ ਬਾਈ ਇਹੋ ਜਿਹਾ ਸਾਡਾ ਕਰਮਜੀਤ ਤਰਮੋਲ ਭੱਜਣ ਵਾਲਾ ਨਹੀਂ ਹੈਗਾ ਪਿੱਠ ਦਿਖਾਉਣ ਵਾਲਾ ਬੰਦਾ ਨਹੀਂ ਸੋ ਸਾਰੀ ਸੰਗਤ ਦਾ ਸਮੂਹ ਇਲਾਕੇ ਦਾ ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਮਜੀਤ ਤਰਮੋਲ ਬਾਈ ਪੜੀ ਇਹਨੂੰ ਪੂਰੇ ਹਾਂ ਜੀ ਹਾਂ ਜੀ ਥੈਂਕ ਯੂ ਬਾਈ ਥੈਂਕ ਯੂ ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ ਚ ਵੀ ਇਹੀ ਹੋ ਗਿਆ ਸੀਗਾ ਜਿਹੜਾ ਬਈ ਕਮੀਆਂ ਦੇ ਵੇੜੇ ਇੱਕ ਗਾੜੇ ਦੋ ਬੋਲ ਬਈ ਉਹਦੇ ਸੁਣਾ ਦੋ ਮੇਰਾ ਵੀਰ ਕਾ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਤੇਰੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਤੇਰੇ ਤੂੰ ਮੰਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਥੈਂਕ ਯੂ ਬਿੰਨੂ ਭਾਜੀ ਬਾਬਾ ਜੀ ਚੜ੍ਹਦੀ ਕਲਾ ਚ ਸਾਰਿਆਂ ਦਾ ਬਹੁਤ ਸਤਿਕਾਰ ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਭਾਈ ਮੈਂ ਅੱਜ ਮੇਰੇ ਵੀਰ ਬਿੰਨੂ ਟੁੱਲ ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰੰਪਰਾ ਫੂਲ ਪ੍ਰਧਾਨ ਸਭਾ ਹਲਕੇ ਚ ਆਏ ਆ ਮੈਂ ਤੈਹ ਦਿਲ ਉਹਨਾਂ ਨੂੰ ਜੀ ਆਇਆਂ ਆਖਦਾ ਸਾਰੇ ਹਲਕੇ ਵੱਲੋਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ ਲੀਡਰ ਸਾਹਿਬਾਨ ਵੱਲੋਂ ਬਾਈ ਬੀਨੂ ਜੀ ਜੀ ਆਇਆਂ ਵੈਲਕਮ ਬੜੀ ਖੁਸ਼ੀ ਅੱਜ ਭਾਗ ਲੱਗੇ ਵਾਹਿਗੁਰੂ ਵਾਹਿਗੁਰੂ ਅੱਜ ਧਰਤੀ ਦੇ ਇੱਥੇ ਬਹੁਤ ਖੁਸ਼ੀ ਮਿਲਦੀ ਵਾਹਿਗੁਰੂ ਚੜ੍ਹਦੀ ਕਲਾ ਚੜ੍ਹਨ ਵੀਰ ਹੁਣਾਂ ਨੂੰ ਬੜਾ ਮਾਣੇ ਅਸੀਂ ਸਾਰਿਆਂ ਨੇ ਮਾਣਿਆ ਹੋਣਾ ਮੱਝੈਦੀਏ ਮੱਝੈਦੀਏ ਮੋਮਬਤੀਏ ਹੋਏ ਮੋਮਬਤੀਏ ਕੀ ਬਾਤ ਹੈ ਬਾਈ ਕੀ ਬਾਤ ਹੈ ਬਾਈ ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਰਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਵਾਭਤ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪ ਦੇ ਆਪ ਨੂੰ ਬਹੁਤ ਮਾਣ ਮੱ ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਹ ਲੰਗੇ ਜਾਂਦਾ ਬਾਈ ਨੇ ਸਰਪੰਚ ਖੜਾ ਕੀਤਾ ਭਾਈ ਜਿਹੜੇ ਜਿੱਥੇ ਜਿੱਥੇ ਜਾਂਦੇ ਆ ਸੀ ਭਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ ਫਿਰ ਭਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ ਜੋ ਪੰਚਾਇਤ ਗਿਣਾਉਂਦੀਆਂ ਨੇ ਸਾਡੇ ਪਿੰਡ ਹੋ ਗਏ ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆ ਕੰਮ ਨਹੀਂ ਹੋਇਆ ਆ ਕੰਮ ਨਹੀਂ ਹੋਇਆ ਹੁਣ ਲੋਕ ਕਹਿੰਦੇ ਆ ਸਾਡੇ ਆ ਕੰਮ ਹੋ ਗਿਆ ਆ ਕੰਮ ਹੋ ਗਿਆ ਕੀ ਬਾਤ ਆ ਕੀ ਬਾਤ ਆ ਸੋ ਭਾਈ ਭਾਈ ਵਾਹਿਗੁਰੂ ਸਮਤ ਬਖਸ਼ਰ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਇਹ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ ਹੁਣ ਤਾਂ ਦੋ ਹੋ ਗਏ ਜੀ ਹਾਂ ਹਾਂ ਬਾਬਾ ਕਿਰਪਾ ਕਰੇ ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਹਨਾਂ ਨੇ ਆਵਾਜ਼ ਬਾਈ ਦੋਨਾਂ ਦੀ ਬਾਲੀ ਤਿੱਕੀ ਉੱਥੇ ਗੂੰਜੂਗੀ ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਹੁਣਾਂ ਦੀ ਤੇ ਵਾਈ ਗੁਰੂ ਚੜ੍ਹਦੀਆਂ ਕਲਾ ਜੀ ਥੈਂਕ ਯੂ ਥੈਂਕ ਯੂ ਸੋ ਮੱਚ ਬਹੁਤ ਧੰਨਵਾਦ ਕਰਮੀਤ ਵੀਰੇਓ ਥੈਂਕ ਯੂ ਵੀਰੇ ਥੈਂਕ ਯੂ ਜੀ ਜਉਂਦੇ ਬਸਦੇ ਰੋ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਚ ਰੱਖੇ ਥੈਂਕ ਯੂ ਥੈਂਕ ਯੂ ਆਓ ਜੀ ਬਾਈ ਮਿਲਦੇ ਹਾਂ ਮਰਾਜ ਫਿਰ ਰੰਪਰੇ ਚੜ੍ਹਦੀਆਂ ਕਲਾ ਚ ਸਤਿ ਸ਼੍ਰੀ ਅਕਾਲ ਚੜ੍ਹਦੀਆਂ ਕਲਾ ਚ ਰਹੋ ਵਾਈ ਗੁਰੂ ਆ ਵਾਈ ਕੀ ਆਖਿਆ ਜੀ ਤਾਂ ਕੀ ਕਹਿਆ ਤਾ ਤਾ ਫੋਨ ਹੈ ਅੱਜ ਦਾ ਟੈਪ ਸਟਾਪ ਅੱਛਾ